ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, welcome to new vlog.
Machine ਉਹ ਵੀ ਨਹੀਂ ਮਾੜੀ ਮੋਟੀ, ਜੇ ਮੈਂ ਲੜਾਈ ਪਾਉਂਗੀ ਫੇਰ ਹੀ ਮੈਨੂੰ ਅੱਡ ਕਰਨਗੇ, ਐ ਨਹੀਂ ਅੱਡ ਕਰਨੇ, ਐ ਨਹੀਂ ਮੇਰੀ ਚੌਧਰ ਚੱਲਦੀ।
ਤਿਆਰੀ ਕਰ ਰਹੇ ਨੇ ਵਲੌਗ ਦੀ। ਆ ਦੇਖੋ ਜੀ,
ਹਾਂ।
ਫੇਰ ਤੂੰ ਮਾੜਾ ਜਿਹਾ ਉਹਦੀ ਚੱਕ ਕੇ ਆਇਆ, ਦੋ ਗੱਲਾਂ ਕਹਿ ਕੇ ਨਾਲ ਦੀ ਨਾਲ ਕੱਪੜੇ ਚੱਕ ਕੇ ਆਇਆ ਕੁੜੀ ਦੇ, ਫਿਰ ਉਹਦੇ ਨਾਲ ਲੜਾਈ।
ਚੰਨੀ Sting ਨਹੀਂ ਪੀਤੀ ਅੱਜ? ਮਾੜਾ ਜਿਹਾ ਦੱਸੀ, ਤੂੰ Sting ਨਹੀਂ ਪੀਤੀ?
ਬਈ ਮਾੜੀ ਚੀਜ਼ਾਂ ਨਾ ਪੀਆ ਕਰੋ ਭਰਾ, ਮੈਂ ਤਾਂ ਛੱਡ ਗਿਆ ਹੁਣ, ਇਕੱਤੀ ਦਿਨ ਹੋ ਗਏ ਅੱਜ।
ਪਰ ਇਕੱਤੀ ਮਿੰਟ ਹੋਏ ਹੋਣਗੇ ਪੀਤੀ ਨੂੰ।
ਆਪ ਹੀ ਹਿਸਾਬ ਲਾ ਲੈਣਗੇ।
ਬਈ ਇੱਕ ਬਲੌਕ ਜੇ ਮੇਰਾ ਬਣਾ ਦੇਗਾ, ਮੈਂ ਪਾ
ਇਹ ਮੇਰਾ ਹੈ, ਇਹ ਮੇਰਾ। ਕੋਈ ਨਾ ਕਲਿੱਪਾਂ ਦੇ ਦੂ ਵਿੱਚੋਂ।
ਕੰਮ ਪੈ ਜਾਂਦੇ ਇਹਨਾਂ ਨੂੰ, ਕੰਮ ਕਰ ਲਓ ਚਾਰ ਰੁਪਈਆਂ ਦਾ।
ਆ ਦੇਖੋ ਜੀ, ਚੈਨਲ ਬਣਾਇਆ ਨਹੀਂ ਹਜੇ, ਬਲੌਗ ਪਹਿਲਾਂ ਮੰਗਣ ਆ ਗਏ।
ਮਰੀ ਤਾਂ ਸਾਂਭੀ ਨਹੀਂ।
ਦੇਖੋ
ਨਾ ਚੈਨਲ ਹੈਗਾ ਅਮਨ ਸੱਤ ਸੌ ਛਿਆਸੀ ਤੇ ਅਮਨ ਫਿਲਮੀ।
ਗੱਪ ਗੱਪ ਗੱਪ
ਮੈਂ ਦੇਖ ਰਿਹਾ ਹੁਣ ਠੀਕ ਆ।
ਜਮਾ ਗੈਪ ਘੱਟ ਦਿਆ ਕਰੋ।
ਮੈਂ ਤਾਂ ਪੂਰੀ ਹੈ ਮੰਮੀ ਨੂੰ ਚਾਰ ਕੇ ਗਲਾਸ ਰੋਜ਼ ਰੋਜ਼ ਜਦੋਂ ਮੌਰਾਂ ਵਾਲੇ ਨਾਲ ਉਧਰ ਰੋਜ਼ ਨਾ ਰੋਜ਼ ਕਹਿ ਦੇਣਾ ਵਿਆਜ ਪ੍ਰੋਗਰਾਮ ਤੇ ਜਾਂਦੇ ਚਾਰ ਘੋੜੇ ਲੈ ਮੈਂ ਤੇਰੀ ਬਾਈ ਕਰੀ
ਇੱਕ ਤਾਂ ਤੁਸੀਂ ਮੂੰਹ ਚ ਬੋਲੀ ਜਾਂਦੇ ਹੋ, ਪਤਾ ਨਹੀਂ ਕੀ ਕਹਿੰਦੇ ਹੋ ਕੀ ਨਾ।
ਹੁਣ ਗੱਪੀ ਮੂੰਹ ਚ ਬੋਲਦਾ ਕੀ ਗੱਲ
ਸਾਰਾ ਦਿਨ ਐਂ।
ਗੱਲ ਸੁਣ ਲਿਆ ਕਰ ਮੇਰੀ ਕੋਈ ਮਿੰਟ ਤੇ ਬਾਜੀ ਮਾਰੀ ਜਾਂਦੇ ਸਾਰਿਆਂ ਨੂੰ, ਫਿਰ ਦੂਜੀ ਵਾਰ
ਮੜਾ ਇੱਧਰ ਝਾਤੀ ਮਾਰਦੇ ਆ।
ਮਰਜ਼ੀ ਬਣਾ ਲਓ ਚਾਹੇ
ਆ ਬੇਬੇ ਸਾਡੀ ਪਈ ਆ। ਹੈਲੋ ਬੇਬੇ, ਹੈਲੋ ਕਰੋ। ਹੋ ਠੀਕ ਹੋ? ਵਧੀਆ ਕੰਮ ਇੱਥੇ ਬਾਲਾ ਵਧੀਆ। ਲੈ ਬੇਬੇ ਪੂਰੀ ਖੁਸ਼ ਆ। ਚੰਨੀ ਸਾਡਾ ਚਾਹ ਧਰੀ ਜਾਂਦਾ। ਇੱਧਰ ਅੰਕਲ ਆ ਗਏ, ਹਰੇ ਬੰਦੇ ਪਏ ਨੇ। ਹੋਰ ਵੀ ਮੈਂਬਰਾ ਲਾਉਣਾ ਪੈ ਗਿਆ ਪੁੱਗ। ਇੱਧਰ ਕਹਿੰਦੇ ਪ੍ਰਗਟ ਵੀਰਾ ਵੀ ਲੱਗਿਆ ਪਿਆ ਸ਼ੂਟ ਕਰਨ ਚੰਨੀ ਤੇ ਬਾਪੂ ਦਾ, ਤੇ ਸਿਰਾ ਲਾਈ ਜਾਂਦੇ ਨੇ ਮੁੰਡੇ।
ਤੂੰ ਇੱਥੋਂ ਬੋਲੂਗਾ। ਮੈਂ ਤਾਂ ਐ ਕਹਿੰਦਾ ਸੀ ਬਾਪੂ, ਆਪਾਂ ਮੋਟਰਸਾਈਕਲ ਤੇ ਲੈ ਚੱਲਦੇ। ਤੂੰ ਆਖੀ ਪੁੱਤ ਦੂਰ ਨਹੀਂ ਹੈਗਾ ਬੜਾ, ਨਹੀਂ ਚ ਹੈਗਾ, ਕੋਲੇ ਹੀ ਆ। ਐਕਸ਼ਨ।